ਦੇਖ ਮੇਰੇ ਸੂਟ ਕਿੰਨਾ ਸੋਹਣਾ ਲੱਗਦਾ।
ਪੂਰੀ ਜੱਚ ਰਹੀ। ਹਾਂ, ਸੂਟ ਵੀ ਹੈ ਹੀ ਵਧੀਆ।
ਮੇਰੇ ਸੂਟ ਦੀ ਆਪ ਵਡਿਆਈ ਕਰ ਲਈ।
ਇਹ ਪੱਗ ਬੰਨੀ ਹੈ ਮਾਂ ਨੇ ਸਿੰਘ ਜੀ ਨੇ, ਆਫਿਸ 'ਚ ਨੇ ਸਾਡੇ
ਹਾਂ, ਤੇ ਤੁਸੀਂ ਇਹਨਾਂ ਨੂੰ ਜਾਣਦੇ ਆ, ਕਮਲਜੀਤ ਸਿੰਘ ਜੀ ਨੇ।
ਇਹ। ਨਹੀਂ, ਇਹ ਸਟਾਫ ਦੇ ਹੈਗੇ ਨਹੀਂ ਸਾਡੇ ਮੈਡਮ। ਇਹ ਬਿਮਲਾ ਮੈਡਮ ਨੇ, ਇਹ ਬਲਵਿੰਦਰ ਮੈਡਮ ਨੇ। ਹਾਂਜੀ, ਇਹ ਪੋਇਸ਼ਰੀ ਮੈਡਮ, ਇਹ ਮੁਕਤਾ ਮੈਮ।
ਚਲੋ ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਕਿ ਸਾਰੇ ਜਾਣੇ ਵਧੀਆ ਹੋਵੋਗੇ, ਸਾਰੇ ਜਾਣੇ ਬਹੁਤ ਵਧੀਆ। ਤੇ ਹੁਣ ਚੱਲਿਆ ਵਿਆਹ ਤੇ, ਵਿਆਹ ਫੰਕਸ਼ਨ ਵਾ, ਮਤਲਬ ਹੈ ਤਾਂ ਜਾਗੋ ਆ, ਜਾਗੋ ਦਾ ਪ੍ਰੋਗਰਾਮ ਆ। ਚੱਲੇ ਆ ਅਸੀਂ, ਤਿਆਰ ਹੋ ਗਏ ਸਾਰੇ, ਟਾਈਮ ਹੋ ਗਿਆ 7 ਵੱਜ ਗਏ ਹਨਾ।
ਹਾਂਜੀ।
ਤੇ ਬੱਚੇ ਵੀ ਤਿਆਰ ਨੇ, ਸਰਦਾਰ ਸਾਹਿਬ ਜੀ ਨੇ ਗੱਡੀ ਕੱਢ ਲਈ ਆ। ਤੇ ਪਹਿਲਾਂ ਅਸੀਂ ਮੈਂ ਪੇਪਰ ਦੀ ਤਿਆਰੀ ਕਰਵਾਉਂਦੀ ਰਹੀ ਬੱਚਿਆਂ ਦੀ, ਤੇ ਤਾਂ ਕਰਕੇ ਵਲੌਗ ਸ਼ੁਰੂ ਨਹੀਂ ਕੀਤਾ, ਅੱਜ ਹੁਣ ਸ਼ੁਰੂ ਕੀਤਾ। ਮੈਂ ਕਿਹਾ ਵੀ ਪਹਿਲਾਂ ਪੇਪਰ ਦੀ ਸਾਰੀ ਤਿਆਰੀ ਕਰਵਾ ਕੇ ਵੀ ਫੇਰ ਜਾਊਂਗੀ ਟੈਨਸ਼ਨ ਫ੍ਰੀ ਹੋ ਕੇ। ਤੇ ਠੀਕ ਆ ਜੀ, ਮਿਲਦੇ ਜਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਦੇਖ ਲੈ
ਸੌਰਵ ਆ ਗਿਆ।
ਹਾਂਜੀ, ਨਹੀਂ।
ਹਾਂ ਬੱਚੇ ਤਿਆਰ ਆ?
ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਹਾਂਜੀ, ਪਾਪਾ ਹੁਣੇ ਉੱਥੇ ਗਏ ਹੋਏ ਆ। ਆ ਜਾਓ, ਆ ਜਾਓ।
ਕਿੱਥੇ ਗਏ ਆ?
ਉੱਥੇ ਆਪਣਾ ਉਹ ਸ਼ਰਟ ਲੈਣ, ਸ਼ਰਟ ਲੈਣ।
ਸ਼ਰਟ ਲੈਣ ਨਾ।
ਬੈਠੋ।
ਅਸੀਂ ਸੌਰਵ ਕੇ ਘਰੇ ਆ ਗਏ।
ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਇਹਨਾਂ ਨੇ ਵਿਆਹ ਤੇ ਜਾਣਾ, ਸਾਡੇ
ਸਾਡੇ ਨਾਲ ਜਾਣਾ ਇਹਨਾਂ ਨੇ ਵੀ, ਕਿਸੇ ਤੁਹਾਡੇ ਨਾਲ।
ਨੇ ਓਮ ਪ੍ਰਕਾਸ਼ ਜੀ, ਉਹਨਾਂ ਦੇ ਬੇਟੇ ਦੀ ਮੈਰਿਜ ਅੱਜ, ਤੇ ਕੈਨੇਡਾ 'ਚ PR ਆ ਬੇਟਾ ਉਹਨਾਂ ਦਾ, ਦੋਨੇ ਬੇਟੇ ਉੱਥੇ ਹੀ ਹੈਗੇ, ਛੋਟਾ ਵੀ। ਤੇ ਅੱਜ ਉਹਦਾ ਸ਼ਗਨ ਸੀਗਾ ਤੇ ਹੁਣ ਸ਼ਾਮ
ਬੈਠੋ। ਮੈਂ ਪਾਣੀ। ਸਤਿ ਸ਼੍ਰੀ ਅਕਾਲ ਆਂਟੀ ਜੀ। ਮੰਮਾ ਜੀ,
ਸਤਿ ਸ਼੍ਰੀ ਅਕਾਲ ਜੀ।
ਦਾ ਪਾਰਟੀ ਆ ਉਹਨਾਂ ਨੇ ਕੀਤੀ ਸੀ ਤੇ ਉੱਥੇ ਜਾਵਾਂਗੇ।
ਸਤਿ ਸ਼੍ਰੀ ਅਕਾਲ ਅੰਕਲ ਜੀ।
2 ਤਰੀਕ ਦੀ ਮੈਰਿਜ ਹੈ ਉਹਨਾਂ ਦੀ, ਮੋਗੇ ਜਾਣੀ ਆ ਬਰਾਤ। ਉਹ ਵੀ ਇਨਵੀਟੇਸ਼ਨ ਹੈਗਾ, ਬਾਕੀ ਦੇਖਦੇ ਹਾਂ ਹੁਣ ਕਿਵੇਂ ਬਣਦਾ ਉੱਥੇ ਦਾ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਪਹੁੰਚ ਗਏ ਸੀਗੇ ਜੀ ਰਿਜ਼ੋਰਟ ਦੇ ਵਿੱਚ ਅਸੀਂ, ਤੇ ਆ ਜਾ ਰਹੇ ਆ ਬੱਚੇ।
ਦੇਖ ਮੇਰੇ ਸੂਟ ਕਿੰਨਾ ਸੋਹਣਾ ਲੱਗਦਾ।
ਪੂਰੀ ਜੱਚ ਰਹੀ। ਹਾਂ, ਸੂਟ ਵੀ ਹੈ ਹੀ ਵਧੀਆ ਇਹ।
ਮੇਰੇ ਸੂਟ ਦੀ ਆਪ ਵਡਿਆਈ ਕਰ ਲਈ।
ਤੇ ਆ ਜੋੜੀ ਆ ਇਹਨਾਂ ਦਾ ਵਿਆਹ ਅੱਜ, ਵਧੀਆ ਸਜਿਆ ਹੋਇਆ ਹੈ।
ਇਹੀ ਹੈ ਰੇਤ ਨਾ, ਇਹੀ ਹੈ ਪੈਲਸ।
ਹਾਂ, ਇਹੀ ਆ ਲਿਖਿਆ ਹੋਇਆ, ਪੜਿਆ ਤਾਂ ਸੀਗਾ ਪਿੱਛੇ ਆਪਾਂ, ਇਹੀ ਆ। ਹੈਂ, ਕਾਫੀ ਵਧੀਆ ਬਣਿਆ ਹੋਇਆ ਨਾ।
ਹਾਂ,
ਵਧੀਆ ਬਣਿਆ।
ਸੌਰਵ ਬੜੇ ਪਿੱਛੇ ਰਹਿ ਗਏ।
ਬਸ ਆਉਂਦੇ ਆ, ਕੋਈ ਗੱਲ ਨਹੀਂ। ਪਹੁੰਚ ਗਏ ਸੀਗੇ ਆ ਮਿੱਤਰ ਬੇਲੀ ਆਪਣੀ ਹਰਦੀਪ ਨੂੰ ਜਾਣਦੇ ਹੋ ਤੁਸੀਂ ਹੈਂ।
ਇੱਧਰ ਸੀ ਵੀ ਕੰਮ ਸ਼ੁਰੂ ਆ ਬਾਈ ਦਾ।
ਇਹ ਮੀਨਾ ਜੀ ਹੈ।
ਅਸੀਂ ਵਿਆਹ ਤੇ ਗਏ ਸੀ।
ਖਾਓ ਪੀਓ, ਖਾਓ ਪੀਓ ਹਾਲੇ ਤਾਂ।
ਖਾਓ ਪੀਓ ਐਸ਼ ਕਰੋ ਮਿੱਤਰੋ। ਹੈ ਹਾਂ,
ਇਹ ਪਹਿਲਾਂ ਸੰਗਦੇ ਸੀ, ਕਹਿੰਦੇ ਪਹਿਲਾਂ ਖਾ ਲੈਣ ਤੋਂ ਬਾਅਦ ਤੁਸੀਂ ਵੀਡੀਓ ਪਾ ਦੇਣੀ ਖਾਂਦੇ ਪੀਂਦਿਆਂ ਦੀ।
ਨਹੀਂ ਨਹੀਂ,
ਜੇ ਬੰਦੇ ਦਾ ਪੱਕਾ ਜਾਣਦਾ। ਹਾਂਜੀ ਸ਼ਰਮਾ ਜੀ, ਫਿਰ ਲੇਟ ਹੋ ਗਏ, ਲੇਟ ਹੋ ਗਏ,
ਅੱਜ ਲੇਟ ਹੋ ਗਏ ਕਹਿੰਦੇ।
ਲੇਟ ਹੋ ਗਿਆ ਅੱਜ।
ਕੀ ਗੱਲ? ਕਦੇ ਕੋਟ ਪਾ ਲਿਆ, ਕਦੇ ਲਾਹ ਲਿਆ, ਕਿਉਂ?
ਮੈਂ ਕਿਹਾ ਕੋਟ ਕੂਟ ਨਹੀਂ ਪਾਣਾ ਫਿਰ, ਟਾਈਟ ਟਾਈਟ ਜਿਹਾ ਲੱਗਦਾ ਸੀ।
ਠੰਡ ਹੈਗੀ ਹਾਲੇ। ਹੈ
ਆ ਥੱਲੇ ਇਹਨਾਂ ਪਾਈ ਹੈ।
ਚੱਲ ਠੀਕ ਆ।
ਕੀ ਖਾਈ ਜਾਂਦੇ ਟਿੱਕੀਆਂ?
ਪਾਪਾ ਖਾਣਾ ਖਾ ਰਹੀ ਆ।
ਕੋਈ ਮਸਾਲਾ ਵਾਲਾ ਨਹੀਂ ਹੋਣਾ ਸੁਣ।
ਡੋਸਾ।
ਡੋਸਾ ਖਾ ਰਹੇ ਡੋਸਾ।
ਵੀ ਦਿਖਾ ਦੇ।
ਮੇਰੀ ਖਾਲੀ ਹੋਈ।
ਮਾਂ ਵੀ ਸਮਾਨ ਚੱਕੀ ਫਿਰ ਜਾਂਦਾ, ਖਾਂਦਾ ਕੁਝ ਹੈ ਨਹੀਂਗਾ, ਕੋਲਡ ਡਰਿੰਕ ਪੀਂਦਾ ਫਿਰ ਜਾਂਦਾ।
ਮੈਂ ਬੈਠ ਕੇ ਖਾਊਂਗਾ ਗੁਰਮੇਰ ਨਾਲ।
ਅੱਜ ਪੱਗ ਬੰਨੀ ਹੈ ਮਾਂ ਨੇ, ਵਧੀਆ ਲੱਗਦੀ ਆ, ਕਮੈਂਟ ਕਰਕੇ ਦੱਸਿਓ। ਆ ਸੌਰਵ, ਗਰਿਮਾ ਕੀ ਪੀ ਰਹੀ ਆ? ਉਹ ਵੀ ਉਹੀ ਪੀ ਰਹੀ ਆ, ਤਾਂ ਹੀ ਲੁਕੋ ਰਹੀ ਆ, ਤਾਂ ਹੀ ਲੁਕੋ ਰਹੀ ਸੀ। ਲਓ ਜੀ, ਫਰੂਟ ਖਾਣ ਲੱਗਿਆ ਹੁਣ। ਬਸ ਬਸ ਬਸ, ਬਹੁਤ, thank you. ਖਾਣ ਲਈ ਕੁਝ ਨਹੀਂ ਯਾਰ।
ਆਜੋ ਤੇ
ਇਹਨਾਂ ਤੋਂ ਤੁਸੀਂ ਜਾਣਦੇ ਹੋ, ਸੌਰਵ ਜੀ ਨੇ, ਰਜਿੰਦਰ ਸਿੰਘ ਜੀ ਨੇ, ਆਫਿਸ 'ਚ ਨੇ ਸਾਡੇ ਇਹ।
ਹਾਂ, ਤੇ ਤੁਸੀਂ ਇਹਨਾਂ ਨੂੰ ਜਾਣਦੇ ਆ, ਕਮਲਜੀਤ ਸਿੰਘ ਜੀ ਨੇ।
ਹਾਂਜੀ ਹਾਂਜੀ, ਇਹ ਵਾਈਫ ਨੇ ਇਹਨਾਂ ਦੇ।
ਹਾਂਜੀ ਹਾਂਜੀ।
ਤੇ ਅੱਜ ਇਹਨਾਂ ਨੇ ਮਜ਼ਾਕ ਬੜਾ ਖਤਰਨਾਕ ਕੀਤਾ ਸੀਗਾ।
ਕਿਹਦਾ ਕਿਹੜਾ? ਆ ਜਿਹੜਾ ਉਹ ਚੱਲਦੇ ਰਹਿੰਦੇ ਮਜ਼ਾਕ ਸਾਡੇ।
ਜਿਹੜਾ ਮੈਨੂੰ ਕੀਤਾ ਆਫਿਸ 'ਚ ਚੱਲਦੇ ਰਹਿੰਦੇ।
ਚਲੋ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਮੈਂ ਲੇਟ ਹੋ ਗਿਆ।
ਹਾਂਜੀ ਹਾਂਜੀ, ਨਹੀਂ ਨਹੀਂ, ਇਹ ਸਟਾਫ ਦੇ ਹੈਗੇ ਨਹੀਂ ਸਾਡੇ ਮੈਡਮ, ਇਹ ਬਿਮਲਾ ਮੈਡਮ ਨੇ, ਇਹ ਬਲਵਿੰਦਰ ਮੈਡਮ ਨੇ, ਹਾਂਜੀ, ਇਹ ਕੋਸ਼ਰੀ ਮੈਡਮ ਤੇ ਮੁਕਤਾ ਮੈਮ।
ਸਤਿ ਸ਼੍ਰੀ ਅਕਾਲ ਨਹੀਂ ਬੁਲਾਣੀ ਹੈ? ਸਤਿ ਸ਼੍ਰੀ ਅਕਾਲ। ਹਾਂਜੀ,
ਪੂਰਾ ਵਧੀਆ ਸਟਾਫ ਆ ਸਾਡਾ।
ਵਲੋਗਰਾਂ ਨਾਲ ਹੀ ਮਿਲਾ ਨਾ, ਵਲੋਗਰਾਂ ਨਾਲ ਹੀ ਮਿਲਾ।
ਹਾਂਜੀ ਹਾਂਜੀ, ਜ਼ਰੂਰ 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 ਜ਼ਰੂਰ, ਹਾਂ ਹਾਂਜੀ ਹਾਂਜੀ।
ਆ ਫੜੋ ਯਾਰ, ਮੈਂ ਚੱਲਾਂ।
ਇਹ ਮੇਰੇ ਫੇਵਰੇਟ ਵਲੋਗਰ।
ਆਹ ਫੜੋ ਸਹੀ।
ਫੇਵਰੇਟ।
ਹਾਂ, ਜਦੋਂ ਮੈਂ ਉਦਾਸ ਹੋਵਾਂ ਮੈਂ ਇਹਨਾਂ ਨੂੰ ਦੇਖਦੀ ਹਾਂ। ਸੱਚੀ ਗੱਲ ਹੈ।
ਓਕੇ ਓਕੇ, ਸੱਚੀ ਗੱਲ ਆ।
ਕਮਲ ਨੂੰ ਮੈਂ ਕਹਿੰਦੀ ਹੁੰਦੀ ਹਾਂ, ਹੈਨਾ? ਹਾਂ, ਮੈਂ ਉਦੋਂ ਫਿਰ ਮੈਂ ਜਿੰਦਾ ਦਿਲ ਹੋ ਜਾਂਦੀ ਹਾਂ। ਚਲੋ ਓਕੇ,
ਹਾਂਜੀ, ਇੱਧਰ ਹੁਣ ਮੈਂ ਤੇ ਅਲਕਾ ਫੋਟੋ ਕਰਾਉਣ ਆਏ ਸੀ, ਰੀਲ ਬਣਾਉਣ ਆਏ ਸੀਗੇ, ਤੇ ਥੋੜਾ ਜਿਹਾ ਰੀਲ ਬਣਾ ਕੇ ਫੋਟੋ ਕਰਾ ਕੇ ਫਿਰ ਜਾਂਦੇ ਆ ਉਧਰ।
ਆ ਜਾਓ।
ਇਹਨਾਂ ਨੂੰ ਕੋਈ ਰੀਲ ਇੰਸਟਾਗ੍ਰਾਮ ਤੇ ਦੇਖ ਲੈਣ। ਚੱਲੋ ਹੁਣ ਬਸ।
ਸਾਡੀ ਇੰਸਟਾਗ੍ਰਾਮ ਤੇ ਰੀਲ ਪੱਕਾ ਦੇਖ ਲਿਓ।
ਮੰਮਾ ਦਾ ਮੈਂ ਇੰਸਟਾਗ੍ਰਾਮ ਆਈਡੀ ਡਿਸਕ੍ਰਿਪਸ਼ਨ 'ਚ ਪਾ ਦੂੰਗਾ।
ਕਿਵੇਂ ਆ, ਸਵਾਦ ਹੈ ਮਨਚੂਰੀਅਨ?
ਬਹੁਤ ਸਵਾਦ ਹੈ।
ਮੈਨੂੰ ਨੀ ਲੱਗਿਆ।
ਇਹ ਕਿਵੇਂ ਬੈਠੀ ਆ ਰੁੱਸੀ ਜੀ ਹਲਕਾ?
ਮੈਂ ਰੁੱਸੀ ਨਹੀਂ ਹੈ।
ਉਹਦਾ ਕੋਲਡ ਡਰਿੰਕ ਹੀ ਪੀ ਜਾਂਦਾ ਮਾਂ ਵੀ ਤਾਂ। ਤੇਰਾ ਉਹ ਗਲਾਸ ਤੇਰਾ ਉਹ?
ਦੋ ਹੀ ਪੀਤੇ ਬਸ ਫਲੇਵਰ।
ਆ ਡਾਂਸ ਹੀ ਕਰਦੀ ਰਹਿੰਦੀ 24 ਘੰਟੇ।
ਖਾਣ ਪੀਣ ਦਾ ਸਮਾਨ ਸਾਰਾ ਵਧੀਆ ਵਾ, ਸਾਰਾ ਹੀ ਵਧੀਆ, ਬਹੁਤ ਸਵਾਦ ਆ।
ਵਧੀਆ ਨਾ, ਟੇਸਟੀ ਆ, ਸਵਾਦ ਆ, ਹਾਂ ਕੁਆਲਿਟੀ ਵਧੀਆ।
ਗਾਣੇ ਚੱਲ ਰਹੇ ਹਨ।
ਇਹ ਆਫਿਸ ਦਾ ਸਟਾਫ ਹੈ ਜੀ ਸਾਰਾ ਆਪਣਾ। ਤੇ ਇਹ ਬਲਜੀਤ ਭਾਜੀ ਨੇਗੇ ਤੇ ਹਰਦੀਪ, ਇਹ ਪਹਿਲਾਂ ਵੀ ਆਏ ਨੇ, ਤੇ ਖੁਸ਼ਦੀਪ ਤੇ ਹੁਣ ਕੀ ਨਾਮ ਆ, ਕਾਲੀ ਕਹਿੰਦਾ, ਕਾਲੀ, ਇਹ ਕਾਲੀ ਬਾਈ ਆ। ਇਹ ਲੁਧਿਆਣੇ ਦੇ ਨੇ ਸਾਰੇ ਬੰਦੇ। ਇਹ ਹੈਗਾ ਸਮਾਣੇ ਤੋਂ, ਇਹ ਤਾਂ ਬਣੀ ਆ ਬਾਈ। ਇਹ ਵੀ ਲੁਧਿਆਣੇ ਜ਼ਿਲ੍ਹੇ ਦੇ ਨੇ ਪਿੱਛੇ ਤਾਂ। ਵਿਆਹ 'ਚ ਇਹਨਾਂ ਨੇ ਪੂਰਾ ਇੰਜੋਏ ਕੀਤਾ, ਰੀਲਾਂ ਰੂਲਾਂ ਚੰਗੀਆਂ ਬਣਾਈਆਂ ਦੋਨਾਂ ਨੇ, ਅਲਕਾ ਤੇ ਇਹਨੇ ਬਲਜਿੰਦਰ ਨੇ। ਹੈਂ, ਕਿੰਨੀਆਂ ਬਣਾ ਲਈਆਂ?
ਅਲਕਾ ਨੇ ਵੱਧ ਬਣਾਈਆਂ।
ਅਲਕਾ ਨੇ ਵੱਧ ਬਣਾਈਆਂ ਨੇ। ਕਿੰਨੇ ਰੀਲਾਂ ਬਣਾਈਆਂ ਨੇ?
ਬਰਾਬਰ ਹੀ ਬਣਾਈਆਂ, 6-7 ਬਣਾ ਲਈਆਂ।
ਬਰੋਬਰ, ਕੋਈ ਜ਼ਿਆਦਾ ਘੱਟ ਨਹੀਂ ਹੈ। ਉਹ ਲੱਗੀ ਵੀ ਆ ਪਿੱਛੇ ਡਾਂਸ ਕਰਨ, ਦੇਖੋ ਲੈ।
ਤੇਰੀ ਫੋਟੋ ਕੋਈ ਨਹੀਂ ਹੈਗੀ ਵੈਸੇ ਅੱਜ ਨਾ, ਕਰ ਲੈ ਇੱਕ ਅੱਧੀ ਗੱਲ।
ਕੋਈ ਨਹੀਂ ਮੈਂ
ਮੇਰੀ ਕਿਹੜਾ ਹੈਗੀ ਆ?
ਤੇਰੀ ਫੋਟੋ ਖਿੱਚਣੀ, ਤੇਰੀ ਫੋਟੋ ਤਾਂ ਵੈਸੇ ਹੀ ਬੜੀ ਵਧੀਆ ਹੋਊ।
ਤੇਰੀ ਨਹੀਂ। ਚਲੋ ਫਿਰ ਚੱਲੇ ਹੁਣ ਅਸੀਂ ਵਾਪਸ। ਟਾਈਮ ਹੋ ਗਿਆ 11 ਵਜੇ ਦਾ। ਸਰਦਾਰ ਸਾਹਿਬ ਜੀ ਗੱਡੀ ਕੱਢ ਰਹੇ ਆ ਤੇ ਉਹ ਨਾਲ ਜਿਹੜੇ ਸਾਡੇ ਆਏ ਸੀਗੇ ਤੇ ਉਹ ਪਿੱਛੇ ਫੋਟੋ ਕਰਨ ਲੱਗ ਗਏ ਆਪਣੀ।
ਹੋਰ।
100 ਰੁਪਏ ਨਹੀਂ ਮਿਲਾ, ਲੇਟ ਆਉਣਗੇ ਨਾ, ਰੋਟੀ ਖਾਂਦੇ ਸੀ ਉਹ ਤਾਂ ਹਜੇ।
ਹਾਂਜੀ, ਆਪਾਂ ਕੱਲ ਸਕੂਲ ਵੀ ਪੇਪਰ ਦੇਣ ਜਾਣਾ ਸੀ, ਉਹਨਾਂ ਨੇ ਜਾਣਾ ਨਹੀਂ।
ਤੇ ਇਹਨਾਂ ਦਾ ਕੱਲ੍ਹ ਨੂੰ ਪੇਪਰ ਆ ਇਹਨਾਂ ਦਾ, ਗੁਰੂ ਨੇ ਜਾਣਾ।
ਉਹਨੇ ਵੀ ਜਾਣਾ
ਨਹੀਂ, ਉਹਨਾਂ 10 ਦਿਨ ਬਾਅਦ ਹੁੰਦੇ ਆ ਪੇਪਰ।
ਕੱਲ੍ਹ ਨੂੰ ਪੇਪਰ ਗਰਿਮਾ ਦਾ।
ਨਹੀਂ, ਉਹਨਾਂ ਨੇ ਇੱਕ ਪੇਪਰ 'ਚ 10 ਦਿਨ ਦੀ ਛੁੱਟੀ।
ਹਾਂ, ਕੱਲ੍ਹ ਪੇਪਰ ਆ ਬੱਚੇ ਦਾ, ਤਾਂ ਕਰਕੇ ਸਵੇਰ ਚੱਲੇ।
ਮੈਥ ਦੇ ਹਨਾ।
ਵੈਸੇ ਵੀ ਟਾਈਮ ਬਹੁਤ ਹੋ ਗਿਆ, ਰੋਟੀ ਪਾਣੀ ਖਾ ਲਿਆ, ਇੰਜੋਏ ਕਰ ਲਿਆ। ਆਜੋ।
ਚਲੋ ਚਲ ਮਹਾਵੀਰ।
ਆਪਣੀ ਗੱਡੀ ਸਟਾਰਟ ਕਰ ਲਈ, ਬਸ ਜਾ ਰਹੇ ਹੈਗੇ।